ਆ ਢਿੱਲੋਂ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਕਮੇਟੀ ਅਠਾਰਾਂ ਮਾਰਚ ਤੋਂ ਸ਼ੁਰੂ ਕਰੇਗੀ ਭਰਤੀ, ਕਿਉਂਕਿ ਕਮੇਟੀ ਜਿਹੜੀ ਉਹ ਸੱਤ ਦੀ ਥਾਂ ਤੇ ਪੰਜ ਮੈਂਬਰੀ ਹੈਗੀ ਆ ਜੀ।
ਬਿਲਕੁਲ ਜੀ, ਕਮੇਟੀ ਸੱਤ ਮੈਂਬਰੀ ਬਣਾਈ ਸੀ ਪਹਿਲਾਂ, ਪਹਿਲਾਂ ਛੇ ਮੈਂਬਰੀ ਬਣਾਈ ਸੀ ਚੰਦੀ ਸਾਹਿਬ।
ਜੀ ਹੂੰ ਹੂੰ
ਛੇ ਮੈਂਬਰਾਂ ਤੋਂ ਬਾਅਦ ਫਿਰ ਮੇਰੇ ਖਿਆਲ ਵੀ ਅਕਾਲ ਤਖਤ ਸਾਹਿਬ ਤੋਂ ਇਹ ਨੋਟ ਕੀਤਾ ਗਿਆ, ਜਿਹੜਾ ਐਲਾਨ ਕੀਤਾ ਸੀ ਉਹ ਛੇ ਮੈਂਬਰਾਂ ਦਾ ਕੀਤਾ ਸੀ, ਲੇਕਿਨ ਸਰਦਾਰ ਕਿਰਪਾਲ ਸਿੰਘ ਬਡੂੰਗਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਆ, ਫਿਰ ਉਹਨਾਂ ਨੂੰ ਵੀ ਪਤਾ ਸੀ ਸੱਤ ਮੈਂਬਰੀ ਕਰਤੀ ਸੀ।
ਜੀ। ਜੀ।
ਲੇਕਿਨ ਪਿਛਲੇ ਸਮੇਂ 'ਚ ਜਿਵੇਂ ਮੈਂਬਰਸ਼ਿਪ ਨੂੰ ਲੈ ਕੇ ਕਾਫੀ ਕਸ਼ਮਕਸ਼ ਅਕਾਲੀ ਦਲ ਦੇ ਅੰਦਰ ਵੀ ਚੱਲਦੀ ਰਹੀ ਹੈ, ਤਾਂ ਹਰਜਿੰਦਰ ਸਿੰਘ ਧਾਮੀ ਜਿਨ੍ਹਾਂ ਨੂੰ ਇਸ ਕਮੇਟੀ ਦਾ ਮੁਖੀ ਬਣਾਇਆ ਸੀ, ਉਹਨਾਂ ਨੇ ਕਮੇਟੀ ਤੋਂ ਵੀ ਅਸਤੀਫਾ ਦਿੱਤਾ ਸੀ ਤੇ ਨਾਲ ਹੀ ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਵੀ ਅਸਤੀਫਾ ਦਿੱਤਾ ਸੀ।
ਬਿਲਕੁਲ ਜੀ। ਬਿਲਕੁਲ ਜੀ।
ਮੈਂਬਰ ਰਹਿ ਗਏ ਛੇ ਤੇ ਫਿਰ ਕਿਰਪਾਲ ਸਿੰਘ ਬਡੂੰਗਰ ਹੋਰਾਂ ਨੇ ਵੀ ਅਸਤੀਫਾ ਦਿੱਤਾ ਸੀ, ਕਿਉਂਕਿ ਕਿਰਪਾਲ ਸਿੰਘ ਬਡੂੰਗਰ ਹੋਰਾਂ ਦਾ ਆਪਰੇਸ਼ਨ ਕਰਵਾਇਆ, ਬਿਮਾਰ ਹੈ, ਥੋੜੀ ਜਿਹੀ ਉਮਰ ਵੀ ਵੱਡੀ ਹੈ, ਤੇ ਕਈ ਵਾਰੀ ਸਿਆਣਾ ਬੰਦਾ ਕਹਿੰਦਾ ਆਪਾਂ ਵਿਵਾਦ 'ਚ ਕਾਹਨੂੰ ਪੈ ਰਹੇ ਪੈਣਾ, ਹੁਣ ਜਦੋਂ ਰਾਜਨੀਤੀ ਤੋਂ ਰਿਟਾਇਰਮੈਂਟ ਲੈ ਲਈ ਹੈ ਤੇ ਆਪਦਾ ਘਰੇ ਬੈਠੇ, ਕੀ ਲੋੜ ਹੈ ਕਿਸੇ ਨੂੰ ਚੰਗਾ ਮਾੜਾ ਕਹਾਉਣ ਦੀ।
ਹੂੰ ਜੀ। ਜੀ ਜੀ।
ਤਾਂ ਫਿਰ ਇੱਕ ਕਮੇਟੀ ਰਹਿ ਗਈ ਸੀ ਪੰਜ ਮੈਂਬਰਾਂ ਦੀ।
ਹੂੰ ਹੂੰ
ਇਹ ਕਮੇਟੀ ਵਾਰ-ਵਾਰ ਅਕਾਲ ਤਖਤ ਸਾਹਿਬ ਨੂੰ ਇਹ ਬੇਨਤੀ ਕਰ ਰਹੀ ਸੀ ਜੀ ਸਾਡੇ ਵਾਸਤੇ ਹੁਕਮ ਦੱਸੋ ਕੀ ਹੈ ਜੀ, ਤੁਸੀਂ ਮੈਂਬਰਸ਼ਿਪ ਬਾਰੇ ਕਿਹਾ ਕਿ ਅਸੀਂ ਮੈਂਬਰਸ਼ਿਪ ਕਰਨੀ ਹੈ ਪਰ ਸਾਨੂੰ ਅਕਾਲੀ ਦਲ ਸਹਿਯੋਗ ਨਹੀਂ ਦਿੰਦਾ।
ਹੂੰ ਹੂੰ
ਫਿਰ ਪਿਛਲੇ ਦਿਨੀ ਤੁਹਾਨੂੰ ਯਾਦ ਹੋਣਾ ਹੈ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਆਪਣੀ ਜ਼ੁਬਾਨ ਖੋਲੀ ਹੈ, ਬੋਲੇ ਹੈ, ਉਦੋਂ ਉਹਨਾਂ ਨੇ ਕਹਿੰਦਾ ਕਿ ਭਾਈ ਜੇ ਤੁਹਾਨੂੰ ਇਹਦਾ ਅਸੀਂ ਕਿਹਾ ਹੀ ਨਹੀਂ ਵੀ ਤੁਹਾਨੂੰ ਅਕਾਲੀ ਦਲ ਸਹਿਯੋਗ ਦੇਊਗਾ, ਤੁਹਾਨੂੰ ਅਸੀਂ ਅਧਿਕਾਰਤ ਕੀਤਾ ਤੇ ਤੁਸੀਂ ਮੈਂਬਰਸ਼ਿਪ ਕਰੋ।
ਹੂੰ ਹੂੰ
ਔਰ ਇਹ ਵੀ ਕਹਿ ਦਿੱਤਾ ਸੀ ਕਿ ਜੇ ਸਾਡੇ ਕੋਲ ਧਾਮੀ ਸਾਹਿਬ ਦਾ ਅਸਤੀਫਾ ਤਾਂ ਆ ਗਿਆ, ਬਡੂੰਗਰ ਸਾਹਿਬ ਦਾ ਨਹੀਂ ਆਇਆ, ਤੇ ਇਨ ਕੇਸ ਜੇ ਲੋੜ ਪੈਂਦੀ ਹੈ ਤਾਂ ਅਸੀਂ ਜਿਹੜਾ ਹੈਗਾ ਕਨਵੀਨਰ ਜਾਂ ਜਿਹੜਾ ਮੁਖੀ ਹੈ ਉਹ ਇਹਨਾਂ ਪੰਜਾਂ ਚੋਂ ਬਣਾ ਸਕਦੇ ਹਾਂ।
ਜੀ। ਜੀ।
ਕੱਲ ਫਿਰ ਇਹ ਪੰਜ ਮੈਂਬਰੀ ਕਮੇਟੀ ਉੱਥੇ ਜਾਂਦੀ ਹੈ ਦਰਬਾਰ ਸਾਹਿਬ 'ਚ, ਅਕਾਲ ਤਖਤ ਸਾਹਿਬ ਦੇ ਤੇ ਨਤਮਸਤਕ ਹੁੰਦੀ ਹੈ, ਤੇ ਨਤਮਸਤਕ ਹੋਣ ਤੋਂ ਬਾਅਦ ਫਿਰ ਮੀਡੀਆ ਨਾਲ ਗੱਲ ਕਰਦੇ ਆ ਮਨਪ੍ਰੀਤ ਸਿੰਘ ਏਆਲੀ ਹੋਰੀ।
ਜੀ।
ਉਹਨਾਂ ਨੇ ਕਿਹਾ ਜੀ ਅਸੀਂ ਜਿਹੜੀ ਹੈਗੀ ਆ ਭਰਤੀ ਆਪਣੀ ਸ਼ੁਰੂ ਕਰਾਂਗੇ ਹੁਣ, ਔਰ ਅਠਾਰਾਂ ਤਾਰੀਖ ਤੋਂ ਅਸੀਂ ਇਹ ਭਰਤੀ ਸ਼ੁਰੂ ਕਰਾਂਗੇ। ਪੱਤਰਕਾਰਾਂ ਨੇ ਪੁੱਛਿਆ ਕਿ ਭਰਤੀ ਚੱਲੂਗੀ ਕਿੰਨੀ ਦੇਰ ਤੱਕ, ਤੇ ਉਹਨਾਂ ਨੇ ਕਿਹਾ ਜੀ ਇਹ ਕਈ ਮਹੀਨਿਆਂ ਤੱਕ ਚੱਲੂਗੀ, ਇੱਕਦਮ ਇਹ ਭਰਤੀ ਨਹੀਂ ਹੋਣੀ, ਅਸੀਂ ਆਪਣੀਆਂ ਭਰਤੀਆਂ ਵਗੈਰਾ ਜਿਹੜੀਆਂ ਛਪਵਾਉਣੀਆਂ ਦੇ ਦਿੱਤੀਆਂ।
ਹੂੰ ਹੂੰ ਜੀ।
ਚੰਦੀ ਸਾਹਿਬ, ਚਲੋ ਵਧੀਆ ਗੱਲ ਹੈ ਕਿ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਉਹ ਆਪਣੀ ਭਰਤੀ ਕਰਨ ਚੱਲੇ ਹੈ।
ਬਿਲਕੁਲ ਜੀ।
ਔਰ ਇੱਥੇ ਵੀ ਯਾਦ ਰਹੇ ਕਿ ਜਿਹੜੀ ਸੱਤ ਮੈਂਬਰੀ ਕਮੇਟੀ ਬਣੀ ਸੀ, ਇਸ ਕਮੇਟੀ ਦੇ ਮੁੱਦੇ ਦੇ ਉੱਤੇ ਜਦੋਂ ਇਸ ਕਮੇਟੀ ਦੇ ਵਰਕਰਾਂ ਦੀਆਂ ਡਿਊਟੀਆਂ ਲਾਈਆਂ ਗਈਆਂ ਸੀ, ਸੱਤਾਂ ਮੈਂਬਰਾਂ ਦੀਆਂ ਡਿਊਟੀਆਂ ਲਾਤੀਆਂ ਸੀ ਕਿ ਤੁਸੀਂ ਕਿੱਥੇ ਕਿੱਥੇ ਜਾਓਗੇ, ਤਾਂ ਉਸ ਵੇਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਹਾ ਸੀ ਕਿ ਚਲੋ ਜੀ ਠੀਕ ਹੈ।
ਹੂੰ ਹੂੰ ਜੀ।